ਤੇ ਟਹਿਣਾ ਸਾਹਿਬ ਨੇ ਬਹੁਤ ਚੰਗੀ ਤਰ੍ਹਾਂ ਬੋਲਿਆ, ਇਹ ਫਿਲਮ ਨੂੰ ਦੇਖੋ। ਜਾਂ ਫਿਰ ਇਹ ਸੋਚਦੇ ਆ ਸੱਚ ਬੋਲ ਕੇ ਬਹੁਤ ਲੋਕ, ਸੱਚ ਬੋਲ ਕੇ ਕਿੰਨੇ ਲੋਕ ਪਿੱਛੇ ਰਹਿ ਗਏ, ਝੂਠ ਬੋਲਣ ਵਾਲਿਆਂ ਦੀ ਤਰੱਕੀ ਹੋਈ ਹੈ। ਜਾਂ ਕਿੱਸਾ ਦੱਸ ਦਵਾਂ, ਇਹ ਸਪੀਡ ਰਿਕਾਰਡ ਦੇ ਆਫਿਸ ਦੇ ਵਿੱਚ ਨੰਗਾ ਕਿਸੇ ਕੁੜੀ ਨਾਲ ਫੜਿਆ ਗਿਆ ਸੀ। ਉਹ ਕੁੜੀ ਕੌਣ ਹੈ? ਚਲੋ ਉਹ ਘਰ ਵਸਾ ਕੇ ਬੈਠੀ ਹੋਣੀ, ਮੈਂ ਉਹਦਾ ਨਾਂ ਨਹੀਂ ਲੈਣਾ ਚਾਹੁੰਦਾ, ਪਰ ਇਹ ਕਰਤੂਤਾਂ ਵੀ ਨਹੀਂ ਕੀਤੀਆਂ, ਅੱਜ ਇਹ ਮਹਾਨ ਬਣੇ ਪਏ ਆ ਸਾਰਿਆਂ ਲਈ। ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਅੱਜ ਗੱਲ ਕਰਦੇ ਜੀ, ਇੱਕ ਫਿਲਮ ਆਈ ਹੈ ਮੈਂ ਤੇਰੇ ਕੁਰਬਾਨ। ਮੈਂ ਤੇਰੇ ਕੁਰਬਾਨ ਦੇ ਬਾਰੇ ਬਹੁਤ ਜ਼ਿਆਦਾ ਬੋਲਿਆ ਆਪਣੇ ਟਹਿਣਾ ਸਾਹਿਬ ਨੇ ਪ੍ਰਾਈਮ ਏਸ਼ੀਆ ਤੇ। ਟਹਿਣਾ ਸਾਹਿਬ ਬਹੁਤ ਸਿਆਣੇ ਬੰਦੇ ਆ, ਬਹੁਤ ਬੜੀ ਬੜੀਆਂ ਗੱਲਾਂ ਵਿਦਵਾਨਾਂ ਵਾਲੀਆਂ ਕਰਦੇ ਆ, ਤੇ ਉਹਨਾਂ ਨੂੰ ਤਾਂ ਸਭ ਤੋਂ ਪਹਿਲਾਂ ਪਤਾ ਲੱਗਣਾ ਚਾਹੀਦਾ ਵੀ ਮੈਂ ਤੇਰੇ ਕੁਰਬਾਨ ਫਿਲਮ ਕਿਹੜੀ ਆ, ਕਿੱਦਾਂ ਬਣੀ ਆ, ਕਿੱਥੋਂ ਬਣੀ ਆ, ਕਿਉਂਕਿ ਐਂ ਕਰ ਲਿਆ ਕਰੋ, ਉਹ ਕਰ ਲਿਆ ਕਰੋ, ਪੜ੍ਹਦੇ ਲਿਖਦੇ ਬਹੁਤ ਹੈ ਨਾ ਉਹ, ਤੇ ਉਹਨਾਂ ਨੂੰ ਜ਼ਿਆਦਾ ਪਤਾ ਹੋਣਾ ਚਾਹੀਦਾ। ਪਰ ਉਹਨਾਂ ਨੇ ਬਹੁਤ ਤਾਰੀਫਾਂ ਕੀਤੀਆਂ, ਪਰ ਕਦੀ ਇਹ ਨਹੀਂ ਦੱਸਿਆ ਵੀ ਇਹ ਫਿਲਮ ਕਿੱਥੋਂ ਆਈ ਆ। ਮੈਨੂੰ ਇੱਕ ਕਿਸੇ ਨੇ ਪੋਸਟ ਪਾਈ ਔਰ ਪੋਸਟ ਪਾ ਕੇ ਕਿਹਾ, ਮੈਂ ਥੋੜ੍ਹੇ ਦਿਨ ਪਹਿਲਾਂ ਨੰਬਰ ਪਾਇਆ ਸੀ ਕਿਸੇ ਵੀਡੀਓ ਤੇ, ਉਹ ਨੰਬਰ ਤੋਂ ਲੋਕ ਕੰਟੈਕਟ ਕਰਨ ਲੱਗ ਪਏ ਮੇਰੇ ਨਾਲ। ਇਹ ਇਹਨਾਂ ਦੇ ਕਰਮ ਮਾੜੇ ਆ ਫਿਲਮ ਲੈਣ ਵਾਲਿਆਂ ਦੇ, ਸ਼ਾਇਦ ਮੈਨੂੰ ਲੱਗਦਾ। ਮੈਂ ਸੋਚਿਆ ਸੀ ਵੀ ਸਿਤਾਰੇ ਜ਼ਮੀਨ ਪੇ ਤੋਂ ਬਾਅਦ ਵੀ ਮੈਂ ਹੁਣ ਕਿਸੇ ਦੇ ਖਿਲਾਫ ਵੀਡੀਓ ਨਹੀਂ ਪਾਉਣੀ, ਕੁਛ ਨਹੀਂ ਪਾਉਣੀ। ਮਾਤਾ ਜੀ ਦਾ ਕਿੱਸਾ ਆ ਗਿਆ, ਰਿਕਾਰਡਿੰਗ ਪੈ ਗਈ, ਇੱਦਾਂ ਹੀ ਕਰਕੇ ਕੰਮ ਹੋ ਗਏ। ਤੇ ਹੁਣ ਉਹ ਨੰਬਰ ਤੋਂ ਮੇਰੇ ਕੋਲ ਪੋਸਟ ਆ ਗਈ ਜੀ ਵੀ ਭਾਈ ਇਹ ਫਿਲਮ ਬਾਰੇ ਬੋਲੋ, ਤੇ ਮੈਨੂੰ ਬੋਲਣਾ ਪੈ ਰਿਹਾ। ਮੈਂ ਵੀ ਮਜਬੂਰ ਹਾਂ ਟਹਿਣਾ ਸਾਹਿਬ ਤੁਹਾਡੀ ਤਰ੍ਹਾਂ, ਜਿੱਦਾਂ ਤੁਸੀਂ ਸੱਚ ਬੋਲਣ ਤੇ ਮਜਬੂਰ ਹੋ ਤੇ ਮੈਂ ਵੀ ਉਹ ਸੱਚ ਹੀ ਬੋਲ ਰਿਹਾ। ਤੁਸੀਂ ਇਹ 'ਚ ਦੱਸਿਆ ਹੀ ਨਹੀਂ ਭਈ ਇਹ ਫਿਲਮ ਕਿੱਥੋਂ ਚੋਰੀ ਕੀਤੀ, ਚੱਕੀ ਗਈ, ਜਾਂ ਫਿਰ ਤੁਹਾਨੂੰ ਪਤਾ ਲੱਗ ਗਿਆ ਭਈ ਕੂੜ ਹੋਏ ਪ੍ਰਧਾਨ ਵੇ ਲਾਲੋ, ਇਹ ਸੱਚ ਹੈ, ਇਹ ਜ਼ਮਾਨਾ ਉਹ ਆ ਵੀ ਪ੍ਰਧਾਨ ਕੂੜ ਨੇ ਹੋਣਾ। ਤੁਹਾਨੂੰ ਤੇ ਬਾਕੀ ਉਹ ਸਿੰਗਰਾਂ ਨੂੰ ਤਾਂ ਪਤਾ ਹੀ ਹੈ ਜਿਨ੍ਹਾਂ ਨੇ ਫਿਲਮ ਬਣਾਈ ਹੈ। ਇਸ ਫਿਲਮ ਵਿੱਚ ਹੀਰੋ ਲਿਆ ਗਿਆ ਜੀ ਇਹ ਭਾਈ ਸਾਹਿਬ ਨੂੰ। ਆ ਦੇਖੋ, ਇਹ ਘੁੱਗੂ ਜਿਹਾ ਬਹੁਤ ਸਾਊ ਲੱਗਦਾ। ਇਹਨੂੰ ਮੈਂ ਮਿਲਿਆ ਜੀ ਸਿਕੰਦਰ ਦੇ ਟਾਈਮ। ਸਿਕੰਦਰ ਦੇ ਟਾਈਮ ਇਹ ਖੜ੍ਹੇ ਸੀ, ਇਹ ਤੇ ਇਹਨਾਂ ਦੇ ਨਾਲ ਇੱਕ ਸਿੰਗਰ ਸੀਗੀ ਕੌਰ ਵੀ। ਇਹ ਛੋਟੀ ਛੋਟੀ ਹਾਈਟ ਦੇ ਨੇ ਤੇ ਮੈਂ ਇਹਨਾਂ ਨੂੰ ਹੀਰੋ ਬਣਨ ਦੀ ਕੀ ਜਲਦੀ ਪੈ ਗਈ ਪਤਾ ਨਹੀਂ। ਇਹ ਖੜ੍ਹੇ ਸੀ ਤਾਂ ਮੈਨੂੰ ਲੱਗਾ ਵੀ ਜਵਾਕ ਖੜ੍ਹੇ ਆ ਤੇ ਇਹਨਾਂ ਨਾਲ ਮੈਂ ਗੱਲ ਕਰ ਲਾਂ। ਮੈਂ ਇਹਨਾਂ ਨੂੰ ਵੈਸੇ ਹੀ ਪੁੱਛਣ ਲੱਗ ਪਿਆ, ਤੁਸੀਂ ਚੀਮੇ ਨਾਲ ਫੋਟੋ, ਉਹਨੂੰ ਵੀ ਸਾਲੇ ਨੂੰ ਚੀਨਾ ਨਿਕਲਣ ਲੱਗਾ ਸੀ ਮੇਰੇ ਮੂੰਹੋਂ, ਹੈ ਤਾਂ ਉਹ ਚੀਨਾ ਹੀ। ਮੈਂ ਕਹਿਣ ਲੱਗਾ ਵੀ ਚੀਮੇ ਨਾਲ, ਮੈਂ ਕਿਹਾ ਵੀ ਫੋਟੋ ਖਿਚਾਉਣੀ ਆ, ਇੱਦਾਂ ਮੈਂ ਪੁੱਛਣ ਲੱਗ ਪਿਆ ਤੇ ਇਹ ਚੁੱਪ ਜਿਹਾ ਰਿਹਾ, ਮੈਨੂੰ ਐਂ ਜਿਹਾ ਹੀ ਨਹੀਂ ਦੇਖਿਆ। ਅੱਛਾ, ਮੈਂ ਤਾਂ ਪੰਜਾਬ ਉਦੋਂ ਰਹਿੰਦਾ ਘੱਟ ਸੀ, ਪਹਿਲੀ ਫਿਲਮ ਸੀ ਸਿਕੰਦਰ ਮੇਰੀ, ਪਹਿਲੀ ਫਿਲਮ ਸੀ ਸਿਕੰਦਰ ਮੇਰੀ। ਇਹ ਦੇਖਿਆ ਤੇ ਪਿੱਛੋਂ ਸਿੰਗਰ ਨੇ ਇੱਕ ਨੇ ਆ ਕੇ ਮੈਨੂੰ ਕਿਹਾ, "ਚੱਲ ਚੱਲ ਬਾਈ ਗਾਂਹ ਗਾਂਹ ਜਾ।" ਕਹਿੰਦਾ, "ਉਹ ਕੌਰ ਵੀ ਸਿੰਗਰ ਹੈ, ਤੈਨੂੰ ਪਤਾ, ਤੂੰ ਐਵੇਂ ਉਹਨੂੰ ਪੁੱਛੀ ਜਾਂਦਾ।" ਮੈਂ ਕਿਹਾ, "ਅੱਛਾ, ਮੈਨੂੰ ਤਾਂ ਪਤਾ ਨਹੀਂ।" ਮਤਲਬ ਮੈਂ ਉਦੋਂ ਮਿਲਿਆ ਸੀ ਇਹਨਾਂ ਨੂੰ। ਇਹ ਇੱਦਾਂ ਦੇ ਜਿਹੜੇ ਆ, ਇਹ ਸਾਰੇ ਇਹਨਾਂ ਆਪਸ ਵਿੱਚ ਯਾਰੀਆਂ ਦੋਸਤੀਆਂ ਹੈਗੀਆਂ ਇੱਦਾਂ ਦੀਆਂ। ਮੈਂ ਪੁੱਛਣਾ ਚਾਹੁੰਦਾ, ਤੁਹਾਡੇ ਕੋਲ ਪੈਸੇ ਵੀ ਆ, ਸਭ ਕੁਛ ਆ, ਪਰ ਤੁਸੀਂ ਐਂ ਕਿਉਂ ਕਰਦੇ ਹੋ?
ਮੈਂ ਤੇਰੇ ਕੁਰਬਾਨ ਦੇ ਵਿੱਚ ਹੀਰੋ ਆਇਆ ਇਹ ਬੰਦਾ ਬੰਟੀ ਬੈਂਸ, ਤੇ ਇਹਨਾਂ ਨੇ ਕਹਾਣੀ ਇਹ ਚੋਰੀ ਕੀਤੀ ਹੈ। ਕੀ ਲੋੜ ਹੈ ਤੁਹਾਨੂੰ ਚੋਰੀ ਕਰਨ ਦੀ? ਤੁਹਾਡੇ ਕੋਲ ਪੈਸਾ ਹੈ, ਸਭ ਕੁਝ ਹੈ, ਕਿਉਂ ਇਹ ਚੀਜ਼ਾਂ ਕਰਦੇ ਹੋ ਤੁਸੀਂ? ਕੰਟੈਕਟ ਕਰੋ ਉਹਨਾਂ ਤੋਂ, ਫਿਲਮ ਲੈ ਲਓ। ਸਾਨੂੰ ਪਤਾ ਤੁਹਾਡੇ ਕੋਲ ਸਟੋਰੀਆਂ ਹੈ ਨਹੀਂ। ਮੈਂ ਤੁਹਾਨੂੰ ਨਾਂ ਦਿੰਨਾ ਜੀ, ਮੈਂ ਨਾਂ ਤੁਹਾਨੂੰ ਦਿੰਨਾ, ਸ਼ਿਵਚਰਨ ਜੱਗੀ ਕੁੱਸਾ। ਮੈਂ ਬਹੁਤ ਟਾਈਮ ਤੋਂ ਪੜ੍ਹ ਰਿਹਾ, ਖਤਰਨਾਕ ਬੰਦਾ, ਬਹੁਤ ਵਧੀਆ ਲਿਖਦਾ, ਮੈਂ ਫੈਨ ਆ ਜੀ। ਮਨਪ੍ਰੀਤ ਮਾਨ ਹੈ ਨਾ, ਉਹਨਾਂ ਨੂੰ ਮੈਂ ਪੜ੍ਹਿਆ ਤੇ ਉਹਨਾਂ ਨੂੰ ਤੁਸੀਂ ਲੈ ਲਓ। ਮੈਂ ਇਹ ਦੋ ਬੰਦੇ ਉਹਨਾਂ ਦੇ ਨਾਂ ਲੈ ਰਿਹਾ ਜਿਹੜੇ ਮੇਰੇ ਨਾਲ ਮੈਨੂੰ ਲੱਗਦਾ ਵੀ ਮੈਨੂੰ ਵਧੀਆ ਹੈ। ਬਹੁਤ ਬੂਟਾ ਸਿੰਘ ਸ਼ਾਦ ਬਹੁਤ ਵਧੀਆ। ਮੈਂ ਬੂਟਾ ਸਿੰਘ ਸ਼ਾਦ ਨੂੰ ਮੁੰਬਈ ਦੇ ਵਿੱਚ ਉਦੋਂ ਮਿਲਿਆ ਸੀ ਜਦੋਂ ਇੱਕ ਪੰਜਾਬ ਦਾ ਐਕਟਰ ਉਹਨਾਂ ਨੂੰ ਆਪਣੇ ਪਿੰਡਾਂ ਦਾ ਸੋਚ ਕੇ ਇੱਥੇ ਆਇਆ ਤੇ ਉਹਨਾਂ ਦਾ ਸਹਾਰਾ ਲੈਣਾ ਚਾਹੁੰਦਾ ਸੀ। ਅੱਜ ਉਹ ਬਣ ਚੁੱਕਾ। ਉਹਨਾਂ ਦਾ ਨਾਂ ਲੈ ਰਿਹਾ ਕਿ ਨਹੀਂ ਲੈ ਰਿਹਾ ਮੈਨੂੰ ਨਹੀਂ ਪਤਾ, ਪਰ ਮੈਂ ਅੱਗੇ ਚੱਲ ਕੇ ਕਦੀ ਉਹਦਾ ਨਾਂ ਦੱਸ ਦੂੰਗਾ ਜੇ ਬਹੁਤੇ ਕਮੈਂਟ ਆਉਣਗੇ ਜਾਂ ਕਿੱਦਾਂ ਕਿ ਉਹ ਕੌਣ ਬੰਦਾ ਹੈ। ਅਸੀਂ ਪੰਜਾਬੀ ਹੈਗੇ ਹੀ ਇਦਾਂ ਦੇ, ਨਹੀਂ ਹੈਗੇ ਤਾਂ ਦੱਸੋ। ਇਹ ਸ਼ਿਵਚਰਨ ਜੱਗੀ ਕੁੱਸੇ ਨੇ, ਮੈਨੂੰ ਪਤਾ ਲੱਗਿਆ ਵੀ 52 ਕੇ 32 ਬੰਦੇ ਇੰਗਲੈਂਡ ਬੁਲਾਏ ਨੇ ਆਪਣੇ ਖਰਚੇ ਤੇ, ਘਰ ਤੋਂ ਏਅਰਪੋਰਟ ਦਾ ਦਿੱਲੀ ਦਾ ਖਰਚਾ ਵੀ ਨਹੀਂ ਲਿਆ। ਤੇ ਪਿਛਲੇ ਮਹੀਨੇ ਉਹਨਾਂ ਦੀ ਬੇਟੀ ਦਾ ਦੇਹਾਂਤ ਹੋਇਆ ਜੀ, ਉੱਥੇ ਕੋਈ ਪੰਜਾਬੀ ਗਿਆ ਮੱਥਾ ਟੇਕਣ ਜਾਂ ਭੈਣ ਮੇਰੇ ਮੂੰਹੋਂ ਗਲਤ ਨਿਕਲ ਰਿਹਾ, ਕੋਈ ਉਹਨਾਂ ਦਾ ਸੁੱਖ ਸਾਂਦ ਲੈਣ ਜਾਂ ਅਫਸੋਸ ਕਰਨ? ਗੱਲਾਂ ਤੁਹਾਤੋਂ ਸੁਣ ਲਓ ਬੜਬੜੀਆਂ, ਹਨਾ? ਜੇ ਅਸੀਂ ਸੱਚ ਬੋਲਦੇ ਤੁਹਾਨੂੰ ਭੈੜੇ ਲੱਗਦੇ ਆ। ਕਈ ਥੱਲੇ ਕਮੈਂਟ ਪਾਉਂਦੇ ਆ, ਬਹੁਤੇ ਲੋਕ ਗਲਤ ਕਮੈਂਟ ਪਾਉਣੋਂ ਇਸ ਕਰਕੇ ਹਟ ਗਏ ਕਿਉਂਕਿ ਮੈਂ ਥੋੜ੍ਹੇ ਦਿਨ ਪਹਿਲਾਂ ਮਾਤਾ ਦੀ ਰਿਕਾਰਡਿੰਗ ਲਾਈ ਸੀ, ਲੋਕ ਇਮੋਸ਼ਨਲ ਹੋ ਗਏ। ਸੱਚ ਇੱਕ ਦਿਨ ਆਉਂਦਾ ਹੈ ਸਾਹਮਣੇ, ਨਾ ਕਰਿਆ ਕਰੋ। ਇਹ ਸ਼ਿਵਚਰਨ ਜੱਗੀ ਕੁੱਸਾ ਤੋਂ ਕਹਾਣੀ ਲੈ ਲਓ, ਜਾਓ, ਪੈਸੇ ਵੀ ਨਹੀਂ ਲਊਗਾ, ਘੱਟ ਲੈ ਲਊਗਾ। ਮਨਪ੍ਰੀਤ ਮਾਨ ਤੋਂ ਲੈ ਲਓ। ਹੈਂ, ਤੁਹਾਨੂੰ ਇਹ ਲੱਗਦਾ ਵੀ ਬੂਟਾ ਸਿੰਘ ਸ਼ਾਦ ਚਲਾ ਗਿਆ ਦੁਨੀਆ ਤੋਂ, ਚਲੋ ਠੀਕ ਹੈ ਜੀ, ਚੋਰੀ ਕਰ ਲਓ। ਕਿਉਂਕਿ ਨਛੱਤਰ ਗਿੱਲ ਲੈ ਲਓ ਜਾਂ ਹੋਰ ਸਿੰਗਰ ਕਿੰਨੇ ਜਣੇ ਆ, ਉਹ ਚੋਰੀਆਂ ਕਰ ਕਰ ਗਾਂਹ ਨਿਕਲ ਗਏ, ਕਿੰਨਿਆਂ ਦੇ ਗਾਣੇ ਮਾਰ ਕੇ ਗਾਂਹ ਨਿਕਲ ਗਏ। ਇਹ ਰਾਈਟਰ ਵੀ ਗਾਣੇ ਚੀਟ ਕਰਕੇ ਗਾਂਹ ਨਿਕਲ ਗਏ। ਫਿਰ ਇਹਨਾਂ ਨੂੰ ਇਹ ਲੱਗਦਾ ਵੀ ਹੇਰਾ ਫੇਰੀ ਵਾਲਾ ਬੰਦਾ ਗਾਂਹ ਨਿਕਲਦਾ, ਦਲਜੀਤ ਵੀ ਗਾਂਹ ਨਿਕਲ ਗਿਆ। ਹੋਰ ਦੱਸੋ, ਤੁਹਾਡੇ ਜਲੰਧਰ ਦਾ ਹੀ ਬੰਦਾ ਹੈ ਜਿਹਦੇ ਮੋਢੇ ਤੇ ਪੈਰ ਰੱਖ ਕੇ ਲੰਘਿਆ, ਤੁਸੀਂ ਬੋਲੋ। ਦਲਜੀਤ ਵੀ ਗਾਂਹ ਲੰਘਿਆ, ਤਾਂ ਇਹ ਕਰਦੇ ਆ। ਇਸੇ ਫਿਲਮ 'ਚ ਵਿਲਨ ਹੈ ਆ ਭਾਈ ਸਾਹਿਬ। ਇਹ ਮੈਨੂੰ ਉਦੋਂ ਮਿਲੇ ਸੈਮੂਅਲ ਜੌਨ ਦੇ ਨਾਲ ਦਾੜ੍ਹਾ ਵਧਾਇਆ ਸਭ ਕੁਝ, ਸਾਡਾ ਹੱਕ ਦੇ ਵਿੱਚ ਇਹਨਾਂ ਨੇ ਕੰਮ ਕੀਤਾ। ਸਾਡਾ ਹੱਕ ਦੇ ਵਿੱਚ ਡਾਇਲੋਗ ਸ਼ਿਵਚਰਨ ਜੱਗੀ ਕੁੱਸੇ ਦੇ, ਕਦੀ ਨਾਂ ਲਿਆ ਉਹਨਾਂ ਦਾ? ਤੁਹਾਨੂੰ ਪਤਾ ਘੈਂਟ ਬੰਦਾ ਉਹ, ਪਰ ਨਹੀਂ, ਆਪਣੀ ਭੀੜ 'ਚ ਰਮਦੇ ਜਾਣਾ, ਆਪਣੀ ਗੈਂਗ ਬਣਾਈ ਜਾਣਾ, ਆਹ ਕੰਮ ਹੈ ਇਹਨਾਂ ਦਾ। ਇਹ ਫਿਲਮ ਦੇ ਵਿੱਚ ਮਹਾਂ ਚੋਰੀ ਕੀਤੀ ਨਹੀਂ, ਮਤਲਬ ਸ਼ਾਦ ਸਾਹਿਬ ਨਾਲ ਬੂਟਾ ਸਿੰਘ, ਇਹ ਉਹ ਮੇਰਾ ਖਿਆਲ ਮੈਨੂੰ ਇੱਕ ਦਿਨ ਮੈਂ ਪੜ੍ਹੀ ਪੋਸਟ ਆ, ਮੈਨੂੰ ਕਿਸੇ ਨੇ ਭੇਜੀ, ਮੇਰੇ ਨੰਬਰ ਪਾਉਣ ਨਾਲ ਇਹ ਹੋ ਗਿਆ, ਲੋਕ ਮੈਨੂੰ ਦੱਸਣ ਲੱਗ ਪਏ ਵੀ ਇਹਨਾਂ ਬਾਰੇ ਬੋਲ, ਤਾਂ ਮੈਂ ਬੋਲ ਰਿਹਾ। ਉਹ ਸ਼ਰਮ ਕਰ ਲਓ, ਕਿਉਂ ਤੁਸੀਂ ਇਸ ਫਿਲਮ ਵਿੱਚ ਫਿਰ ਬੰਟੀ ਬੈਂਸ ਨੇ ਪੱਗ ਬੰਨ੍ਹ ਲਈ। ਅੱਛਾ, ਜਦੋਂ ਤਾਂ ਗਲਤ ਕੰਮ ਕਰਨਾ ਪੱਗ ਬੰਨ੍ਹ ਲਓ, ਉੱਦਾਂ ਸਾਲਿਓ ਵਾਲ ਕਟਾ ਕੇ ਫਿਰੀ ਜਾਓ। ਸ਼ਰਮ ਕਰ ਲਓ ਯਾਰ ਤੁਸੀਂ।
ਜਿਹੜੇ ਕਹਿੰਦੇ ਦਲਜੀਤ ਲਈ ਸਾਡੀ ਸਿੱਖੀ ਸਾਡੀ ਐਂ ਕਰਦੇ, ਉਹ ਕਦੇ ਪੱਗ ਲਾਹੁਣ ਦਾ, ਟੋਪੀ ਲੈਂਦਾ। ਉਹ ਸ਼ਰਮ ਕਰੋ, ਨਾ ਕਰੋ ਇਹ ਕੰਮ। ਇਹਨਾਂ ਨਾਲ ਕੰਟੈਕਟ ਕਰੋ, ਉਹਨਾਂ ਦਾ ਲਿਖਿਆ, ਉਹਨਾਂ ਦਾ ਦਿਮਾਗ ਹੈ, ਪੈਸੇ ਦਿਓ ਤੇ ਕੰਮ ਕਰ ਲਓ। ਤੁਹਾਡੇ ਕੋਲ ਤਾਂ ਪੈਸੇ ਬਥੇਰੇ ਆ, ਲੁੱਟ ਖੋਹਾਂ ਕਿਉਂ ਕਰਦੇ ਹੋ? ਟਹਿਣਾ ਸਾਹਿਬ, ਥੋੜ੍ਹਾ ਜਿਹਾ ਇਦਾਂ ਦਾ ਪੱਖ ਲੈਣਾ ਬੰਦ ਕਰੋ। ਪਰ ਤੁਸੀਂ ਨਹੀਂ ਹਟਣਾ, ਮੈਨੂੰ ਪਤਾ ਹੈ। ਤੁਹਾਡਾ ਜਿਹੜਾ ਮਾਲਕ ਹੈ, ਉਹਨੇ ਤਾਂ ਪੈਸੇ ਕਮਾਉਣੇ ਆ, ਮੇਰੇ ਪਿੰਡ ਦਾ ਹੀ ਹੈ। ਉਹਨੂੰ ਰਿਕਾਰਡਿੰਗ ਪਾਈ ਬਜ਼ੁਰਗ ਦੀ, ਆਇਆ ਤਰਸ ਤੁਹਾਨੂੰ? ਪ੍ਰਾਈਮ ਏਸ਼ੀਆ, ਟਰਾਈਮ ਏਸ਼ੀਆ, ਕਿੰਨੇ ਲੋਕ ਤੁਸੀਂ ਬਣੇ ਫਿਰਦੇ ਹੋ। ਬਾਣਿਆਂ ਵਾਲਿਆਂ ਨੂੰ ਸਭ ਨੂੰ ਮੈਂ ਕਿਹਾ, ਪੱਗਾਂ ਬੰਨ੍ਹਣ ਤੋਂ ਬਾਣੇ ਵਾਲੇ ਇਹਨਾਂ ਨੂੰ ਰੋਕਣ। ਅਸੀਂ ਜਦੋਂ ਗਲਤ ਬੋਲਦੇ ਤੁਹਾਨੂੰ ਬੁਰਾ ਲੱਗਦਾ ਹੈ। ਮੈਂ ਕਹਿੰਦਾ ਮਿਹਰਬਾਨੀ, ਸ਼ੁਕਰੀਆ ਕਰ ਹੀ ਦਈਏ। ਬਹੁਤ ਲੰਬੀ ਹੋ ਗਈ ਵੀਡੀਓ, ਪਰ ਅਗਲੀ ਸਹੀ। ਸਨ ਆਫ ਸਰਦਾਰ ਕਿਵੇਂ ਬਣਿਆ? ਸਰਦਾਰ ਫਿਲਮਾਂ ਲਿਖਦਾ ਨਹੀਂ, ਸਰਦਾਰ ਦੇ ਨਾਂ ਤੇ ਫਿਲਮਾਂ ਪਾਤੀਆਂ, ਮੁੜ ਕੇ ਸਨ ਆਫ ਸਰਦਾਰ ਬੰਬੇ ਬਣਾ ਲਈ। ਤੇ ਸਨ ਆਫ ਸਰਦਾਰ ਉਹ ਬੰਦਾ ਹੈਗਾ ਰਾਈਟਰ, ਸਨ ਆਫ ਸਰਦਾਰ the writer ਸਨ ਉਹਨਾਂ ਦਾ ਹੀ ਆ, ਜਿਨ੍ਹਾਂ ਨੇ ਉਹਨਾਂ ਦਾ ਸਰਦਾਰਾਂ ਦਾ ਫੁੱਕ ਝੂਠੀ ਚ ਨਾਂ ਪਾ ਕੇ ਉਹਨਾਂ ਨੂੰ ਰਾਈਟਰ ਬਣਾ ਕੇ ਤੇ ਇੱਥੇ ਤੱਕ ਆਇਆ। ਉਹ ਅੱਗੇ ਗਾਂਹ ਕਰਾਂਗੇ ਸ਼ੇਅਰ। ਮਿਹਰਬਾਨੀ, ਸ਼ੁਕਰੀਆ।